ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਵੀਰੇ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਪੰਜ ਨਗ ਤੇ ਪਹੁੰਚੇ ਵੀਰੇ ਪਿੰਡ ਬਰਗਾੜੀ। ਬਾਕੀ ਦੀ ਡਿਟੇਲ ਵੀਰੇ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਆ ਜੀ ਆਪਣਾ?
ਅਵਤਾਰ ਜੀ।
ਠੀਕ ਹੋ ਜੀ। ਤੇ ਵੀਰ ਜੀ ਆਪਣੇ ਘਰ ਆਉਣਾ ਹੋਵੇ ਕਿਸੇ ਨੇ ਤੇ ਐਡਰੈਸ ਕੀ ਹੈ ਵੀਰੇ ਆਪਣਾ?
ਐਡਰੈਸ ਬਾਈ ਜੀ ਆਪਣਾ ਬਰਗਾੜੀ ਆ, ਤਹਿਸੀਲ ਜੈਤੋ ਆ, ਫਰੀਦਕੋਟ ਜ਼ਿਲ੍ਹਾ।
ਹਾਂਜੀ, ਫਰੀਦਕੋਟ ਜ਼ਿਲ੍ਹਾ। ਤੇ ਬਾਈ ਨੂੰ ਤੁਸੀਂ ਬਰਗਾੜੀ ਆ ਕੇ ਫੋਨ ਕਰ ਸਕਦੇ ਹੋ, ਬਾਈ ਮੂਹਰੇ ਤੁਹਾਨੂੰ ਆ ਜਾਊਗਾ, ਤੁਹਾਨੂੰ ਕੰਟੈਕਟ ਨੰਬਰ ਦੱਸਿਆ ਜਾਊਗਾ। ਹਾਂਜੀ ਬਾਈ ਜੀ, ਕੀ ਨਗ ਆ ਜੀ ਆਪਣੇ ਕੋਲ, ਕਿੰਨੇ ਨਗ ਆ ਜੀ?
ਆਪਣੇ ਕੋਲ ਜੀ ਪੰਜ ਨਗ ਆ ਜੀ, ਸਾਰੇ ਗੱਭਣ ਹੀ ਆ ਜੀ।
ਸਾਰੇ ਗੱਭਣ ਹੀ ਆ ਜੀ। ਠੀਕ ਹੋ ਜੀ, ਇੱਧਰੋਂ ਸ਼ੁਰੂ ਹੋ ਜਾਓ, ਦੱਸ ਦਿਓ ਜੀ ਇੱਕ ਇੱਕ ਕਰਕੇ ਡਿਟੇਲ ਜੀ। ਹਾਂਜੀ, ਇਹਦੀ ਹਾਂਜੀ ਤੀਜਾ ਸੂਆ ਸੂਣੀ ਹੈ ਜੀ।
ਇਹ ਤੀਜਾ ਸੂਆ ਸੂਣੀ ਆ ਬਾਈ ਜੀ। ਇਹ ਤੀਜਾ ਸੂਆ ਸੂਣੀ ਆ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ ਅਜੇ?
ਇਹ ਬਸ ਲੈ ਜੂ 7 ਤੱਕ ਲੈ ਜੂ ਬਾਈ।
7 ਦਿਨ ਲੈ ਜਾਓ।
ਹਾਂਜੀ ਹਾਂਜੀ।
ਤੁਸੀਂ ਹਵਾਨਾ ਦੇਖ ਸਕਦੇ ਹੋ ਬਾਈ, ਹਾਈਟ ਦੀ ਬਹੁਤ ਸੋਹਣੀ ਹੈ। ਮਾੜੀ ਤੋਰ ਕੇ ਵਿਖਾ ਦਿਓ ਵੀਰ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ। ਥੋੜੀ ਕ੍ਰੋਸ ਬਰੀਡ 'ਚ ਆ ਜਾਂਦੀ ਹੈ ਬਾਈ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ, ਆ ਜਾਓ। ਥੋੜੀ ਥਾਂ ਦੀ ਪ੍ਰੋਬਲਮ ਆ ਵੀਰੇ ਘਰ ਬਾਈ ਦੇ। ਕੁਆਲਿਟੀ ਦੇਖ ਸਕਦੇ ਹੋ ਵੀਰੇ ਜਾਨਵਰ ਦੀ। ਸਾਰੇ ਚੰਗੀ ਕੁਆਲਿਟੀ ਦੇ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੀਰ ਜੀ। ਬਾਈ ਜੀ ਆਪਾਂ
ਦੁੱਧ ਪਾਊਗੀ ਬਾਈ 25 ਪਲੱਸ ਹੀ ਪਾਊਗੀ ਦੁੱਧ।
ਦੁੱਧ 25 ਪਲੱਸ ਪਾਊਗੀ ਜੀ।
ਹਾਂ,
ਤੇ ਇਹਦਾ ਕੀ ਪ੍ਰਾਈਸ ਕਰਦੇ ਹੋ ਜੀ ਇੱਧਰਲੇ ਜਾਨਵਰ?
ਇਹਦਾ 65,000 ਰੁਪਏ ਬਾਈ।
ਤੇ ਮਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਕੋਈ ਨਹੀਂ ਜੀ, ਕਰ ਲਾਂਗੇ।
ਠੀਕ ਹੋ ਜੀ। ਬਾਈ ਇਹਦਾ ਮੁੱਲ 65,000 ਕਰਦੇ। ਆਹ ਜਾਨਵਰ ਦੀ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਜੀ, ਭਰੂਣ ਵੱਛੀ ਹੈ ਜੀ, ਚਾਰ ਦੰਦ ਦਾ।
ਠੀਕ ਹੋ ਜੀ। ਤੇ ਹਜੇ 7 ਦਿਨਾਂ ਦੀ ਕੱਚੀ ਆ ਬਾਈ, ਤੁਸੀਂ ਦੇਖ ਸਕਦੇ ਹੋ ਢਿੱਲ ਬਹੁਤ ਆ ਹਜੇ, ਬਹੁਤ ਸੀਲ ਆ, ਠੰਡੀ ਸੀਲ।
ਇਹਦੇ ਪਿਆ ਜੀ ਹਫਤਾ ਪਿਆ ਜੀ ਇਹਦਾ ਵੀ। ਹਾਂਜੀ ਹਾਂਜੀ।
ਬਾਈ ਤੋਰ ਕੇ ਦਿਖਾ ਦਿਓ ਮਾੜੀ ਜੀ। ਬਹੁਤ ਵਧੀਆ ਵੀਰੇ ਵੈੜ ਤੂੰ ਅੱਛੀ ਆ, 7 ਦਿਨਾਂ ਦੀ ਕੱਚੀ ਆ ਹਜੇ। ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਥਣ ਬੰਨੇ ਦੀ ਚੰਗੀ ਆ, ਸੋਹਣੀ ਹਾਈਟ ਆ। ਆ ਜਾਓ ਬਾਈ ਜੀ, ਬਹੁਤ ਚੰਗੀ ਭਰੀ ਹੋਈ ਆ ਬਾਈ।
ਦੇਖ ਸਕਦੇ ਹੋ ਵੀਰੇ ਤੁਸੀਂ, ਬਹੁਤ ਵਧੀਆ ਹਾਈਟ ਆ, ਬਹੁਤ ਵਧੀਆ ਪ੍ਰਿੰਟ ਆ। ਕੀ ਪ੍ਰਾਈਸ ਕਰਦੇ ਹੋ ਵੀਰ ਜੀ ਆਪਾਂ ਇਹਦਾ?
ਇਹਦਾ ਵੀ 65,000 ਰੁਪਏ।
ਇਹਦਾ ਮੁੱਲ ਬਾਈ 65,000 ਰੁਪਇਆ ਕਰਦੇ, ਮਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ ਬਾਈ ਜੀ, ਕੋਈ ਨਹੀਂ ਕਰ।
ਠੀਕ ਹੋ ਜੀ। ਤੇ ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੀਜਾ ਸੂਆ ਸੂਗੀ, ਸਾਹੀਵਾਲ ਕਰਾਸ ਆ।
ਸਾਹੀਵਾਲ ਕ੍ਰੋਸ, ਤੀਜਾ ਸੂਆ ਸੂਗੀ ਬਾਈ। ਤੇ ਪਿਛਲੇ ਸਾਲ ਦੀ ਡਿਟੇਲ ਪਤਾ ਵੀ ਕਿੰਨਾ ਦੁੱਧ ਕੱਢਿਆ ਇਹਨੇ?
ਦੁੱਧ ਬਾਈ ਜੀ ਸੀਗਾ 17-18 ਕਿਲੋ।
17-18 ਕਿਲੋ। ਤੇ ਕਿੰਨੇ ਦਿਨਾਂ?
ਐਸੀ ਪਾਉਗੀ 20 ਪਲੱਸ ਹੀ ਕੱਢੂਗੀ ਜੀ।
ਠੀਕ, ਕੱਚੀ ਕਿੰਨੇ ਦਿਨਾਂ ਦੀ ਭਰਾ ਇਹ?
ਬਾਹਰ 10 ਦਿਨ ਪਏ ਜੀ।
10 ਦਿਨਾਂ ਦੀ ਕੱਚੀ ਹੈ ਜੀ ਇਹ। ਮਾੜੀ ਤੋਰ ਕੇ ਵਿਖਾ ਦਿਓ ਵੀਰ। 10 ਦਿਨਾਂ ਦੀ ਕੱਚੀ ਹੈ ਵੀਰੇ, ਸਾਹੀਵਾਲ ਕ੍ਰੋਸ ਆ, ਚੰਗੀ ਹਾਈਟ ਆ ਵੀਰੇ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਵਹਿੜ ਆ ਬਾਈ, ਥਣ ਬੰਨੇ ਦੀ ਵਧੀਆ ਬਾਈ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਮੁੱਠੀ ਮੁੱਠੀ ਥਣ ਆ ਬਾਈ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ 55,000 ਜੀ।
ਇਹਦਾ ਮੁੱਲ ਬਾਈ 55,000 ਕਰਦੇ ਆ ਤੇ ਮੌਕੇ ਤੇ ਮਾਨ ਜ਼ਰੂਰ ਕਰ ਦੇਣਗੇ। ਅਗਲੀ ਜਾਨਵਰ ਲਈ ਆ ਜਾਓ, ਅਗਲੇ ਜਾਨਵਰ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਦੂਜਾ ਸੂਆ ਸੂਣੀ ਹੈ ਬਾਈ ਜੀ।
ਦੂਜਾ ਸੂਆ ਸੂਣੀ ਹੈ ਜੀ।
ਹਾਂਜੀ ਹਾਂਜੀ, ਪਹਿਲੇ ਸੂਏ ਦਾ ਸੀਗਾ 17-18 ਕਿਲੋ।
17-18 ਕਿਲੋ ਦੁੱਧ ਸੀਗਾ। ਠੀਕ ਹੋ ਜੀ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਜੇ ਲੈ ਜੂਗੀ 7-8 ਦਿਨ ਦੀ।
7-8 ਦਿਨਾਂ ਦੀ ਕੱਚੀ ਆ ਹਜੇ ਵੀਰੇ। ਮਾੜੀ ਤੋਰ ਕੇ ਵਿਖਾ ਦਿਓ ਵੀਰੇ। ਇਹ ਬਾਈ ਥੋੜੀ ਕ੍ਰੋਸ ਬਰੀਡ 'ਚ ਹੀ ਆ ਜਾਂਦੀ ਆ। ਚੰਗਾ ਥਣ ਆ ਬਾਈ, ਹਵਾਨਾ ਚੰਗਾ ਬਾਈ।
ਆ ਜਾਓ।
ਕਈ ਵਾਰੀ ਬਾਈ ਪਸ਼ੂ ਡਰ ਜਾਂਦਾ ਕੈਮਰੇ ਤੋਂ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ, ਆ ਜਾਓ। ਥੋੜ੍ਹੇ ਦਰਮਿਆਨੇ ਕੱਦ ਦੀ ਆ ਬਾਈ, ਵੈੜ ਚੰਗੀ ਆ ਬਾਈ। ਇਸ ਸਾਲ ਕਿੰਨੀ ਆਸ ਆ ਵੀਰੇ, ਕਿੰਨਾ ਦੁੱਧ ਦਊਗੀ?
ਇਹ ਤਾਂ 20 ਪਲੱਸ ਹੀ ਕੱਢੂਗੀ ਬਾਈ ਜੀ।
ਠੀਕ ਹੋ ਜੀ। ਤੇ ਕੀ ਪ੍ਰਾਈਸ ਕਰਦੇ ਆਪਾਂ ਜੀ ਇਹਦਾ?
60,000।
ਇਹਦਾ ਮੁੱਲ 60,000 ਰੁਪਇਆ ਕਰਦੇ ਆ। ਠੀਕ ਹੋ ਜੀ। ਤੇ ਅਗਲੇ ਜਾਨਵਰ ਲਈ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂਗੀ ਬਾਈ ਜੀ।
ਦੂਜਾ ਸੂਆ ਸੂਣਾ ਵੀਰੇ ਇਹਨੇ।
ਹਾਂਜੀ ਹਾਂਜੀ, ਇਹਦੇ ਹਜੇ ਪਏ ਜੀ 12-13 ਦਿਨ।
12-13 ਦਿਨ ਪਏ ਆ ਬਈ। ਤੁਸੀਂ ਕੱਚੀ ਆ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਾੜੀ ਤੋਰ ਕੇ ਵਿਖਾ ਦਿਓ ਵੀਰੇ। ਕਈ ਵਾਰੀ ਵੀਰੇ ਸਾਥੋਂ ਕੋਈ ਚੀਜ਼ ਮਿਸ ਹੋ ਜਾਂਦੀ ਆ, ਜਿਹੜਾ ਤੁਹਾਨੂੰ ਬਾਈ ਦਾ ਨੰਬਰ ਦੇਵਾਂਗੇ, ਤੁਸੀਂ ਉਹ 'ਤੇ ਪਰਸਨਲ ਵੀਡੀਓ ਮੰਗਾ ਸਕਦੇ ਹੋ।
ਜੇ ਤੁਸੀਂ ਜਾਨਵਰ ਤੁਹਾਨੂੰ ਕੋਈ ਵਧੀਆ ਲੱਗਦਾ, ਤੁਸੀਂ ਬਈ ਇੱਥੇ ਆ ਕੇ ਪਰਖ ਕਰਕੇ ਲੈ ਕੇ ਜਾਓ। ਕਈ ਵਾਰੀ ਬਈ ਸਾਥੋਂ ਕੋਈ ਚੀਜ਼ ਮਿਸ ਵੀ ਹੋ ਜਾਂਦੀ ਆ। ਤੁਸੀਂ ਆਓ ਬਾਈ, ਬਾਈ ਤੋਂ ਪਰਸਨਲ ਨੰਬਰ 'ਤੇ ਹੋਰ ਜਾਣਕਾਰੀ ਲਓ ਵੀਡੀਓ ਵੈੜ ਦੀ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਬਹੁਤ ਚੰਗੀ। ਆ ਜਾਓ ਬਾਈ ਜੀ। HF ਆ ਵੀਰੇ, ਸੋਹਣੀ ਬਰੀਡ ਆ, ਥਣ ਚੰਗਾ ਲੱਗਿਆ ਹੋਇਆ। ਥੋੜ੍ਹੀ ਬਾਈ ਤੇ ਥਾਂ ਦੀ ਪ੍ਰੋਬਲਮ ਆ। ਬਾਕੀ ਤੁਸੀਂ ਵੇਖ ਸਕਦੇ ਹੋ ਜੀ। ਬਾਈ ਕੀ ਮੁੱਲ ਕਰਦੇ ਵੀਰੇ ਆਪਾਂ?
55,000 ਰੁਪਏ।
ਵੀਰੇ ਇਹਦਾ ਮੁੱਲ 55,000 ਕਰਦੇ ਆ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ 88476 01402।
ਹਾਂਜੀ। ਠੀਕ ਹੋ ਜੀ, ਇੱਕ ਵਾਰ ਫੇਰ ਬੋਲ ਦਿਓ ਜੀ।
88476 01402।
ਹਾਂਜੀ। ਠੀਕ ਹੋ ਜੀ। ਜੇ ਕਿਸੇ ਵੀਰ ਨੂੰ ਇਹ ਵੀਰੇ ਵਹਿੜਾਂ ਚਾਹੀਦੀਆਂ ਹੋਣ ਤੇ ਤੁਸੀਂ ਬਾਈ ਨਾਲ ਗੱਲਬਾਤ ਜ਼ਰੂਰ ਕਰ ਸਕਦੇ ਹੋ ਤੇ Brar Cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।